ਪਤਾ ਨਹੀਂ ਕਿਉਂ ਤੁਹਾਡੀ ਮੱਤ ਤੇ ਪਰਦਾ ਪੈ ਗਿਆ ਜਾਂ ਤੁਸੀਂ ਕਿਉਂ ਇਹ ਇਦਾਂ ਬੋਲਣਾ ਜ਼ਰੂਰੀ ਸਮਝਿਆ, ਜਦੋਂ ਕਿ ਉਸ ਗਲਤੀ ਦੀ ਪਹਿਲ ਦੇ ਆਧਾਰ ਤੇ ਮਾਫੀ ਮੰਗ ਲੈਣੀ ਚਾਹੀਦੀ ਸੀ ਤੇ ਉਸ ਗਲਤੀ ਨੂੰ ਉੱਥੇ ਹੀ ਸਮੇਟ ਦੇਣਾ ਚਾਹੀਦਾ। ਤੁਸੀਂ ਗਲਤੀ ਦੇ ਉੱਤੇ ਗਲਤੀ ਕੀਤੀ। ਕ੍ਰਿਟਿਸਿਜ਼ਮ ਹਿੱਸਾ ਹੁੰਦਾ ਫੇਮ ਦਾ ਮਾਨ ਸਾਹਿਬ। ਤੁਸੀਂ ਬਹੁਤ ਫੇਮ ਹੰਢਾਈ ਹੈ, ਤੁਹਾਨੂੰ ਲੋਕਾਂ ਨੇ ਬਹੁਤ ਮਨਾਂ ਮੋਹੀ ਪਿਆਰ ਦਿੱਤਾ, ਤੁਹਾਨੂੰ ਬਾਬੇ ਬੋਹੜ ਤੱਕ ਦਾ ਰੁਤਬਾ ਦਿੱਤਾ ਲੋਕਾਂ ਨੇ, ਉਹਨਾਂ ਲੋਕਾਂ ਨੂੰ ਹੀ ਬੱਤੀਆਂ ਬਣਾ ਕੇ ਸੁਣਾਤੀਆਂ। ਤੁਹਾਨੂੰ ਸ਼ਾਇਦ ਉਸ ਗਲਤੀ ਨੂੰ ਉੱਥੇ ਹੀ ਉਸੇ ਸਟੇਜ ਤੇ ਹੀ ਮੰਨ ਲੈਣਾ ਚਾਹੀਦਾ ਸੀ, ਪਰ ਤੁਸੀਂ ਗਲਤੀ ਦੇ ਉੱਤੇ ਗਲਤੀ ਕੀਤੀ, ਰਿਟੈਲੀਏਟ ਕੀਤਾ। ਤੇ ਪੰਜਾਬੀਆਂ ਦੇ ਨਾਲ ਰਿਟੈਲੀਏਸ਼ਨ ਦਾ ਮਤਲਬ ਇਹ ਹੁੰਦਾ ਹੈ ਕਿ ਪੰਜਾਬੀਆਂ ਦੇ ਨਾਲ ਵੈਰ ਕਮਾਉਣਾ। Gurdas Mann ਦੇ ਇੱਕ ਸ਼ੋਅ ਦਾ ਬਾਈਕਾਟ ਹੁੰਦਾ ਹੈ ਵਿਦੇਸ਼ ਦੇ ਵਿੱਚ ਤੇ ਨਾਲ ਦੀ ਨਾਲ ਇੱਕ ਪੋਸਟ ਆ ਜਾਂਦੀ ਹੈ ਕਿ ਮੈਂ ਪੰਜਾਬੀਆਂ ਤੋਂ ਮਾਫੀ ਮੰਗਦਾ ਜੇ ਉਹਨਾਂ ਨੂੰ ਜਾਂ ਉਹਨਾਂ ਦੀਆਂ ਭਾਵਨਾਵਾਂ ਨੂੰ ਕੋਈ ਠੇਸ ਪਹੁੰਚੀ ਹੈ ਮੇਰੇ ਕਿਸੇ ਬੋਲ ਤੋਂ। ਠੇਸ ਤੇ ਮਾਨ ਸਾਹਿਬ 100% ਪਹੁੰਚੀ ਹੈ ਪੰਜਾਬੀਆਂ ਨੂੰ। ਤੇ ਇਹ ਐਸੀ ਦਰਾਰ, ਐਸਾ ਕਰੈਕ ਤੁਸੀਂ ਪਾਇਆ ਜਿਹੜਾ ਕਿ ਸ਼ੀਸ਼ਾ ਟੁੱਟ ਕੇ ਜੁੜ ਤੇ ਸਕਦਾ, ਪਰ ਸ਼ੀਸ਼ਾ ਟੁੱਟ ਕੇ ਸੰਪੂਰਨ ਨਹੀਂ ਜੁੜ ਸਕਦਾ। ਤੁਹਾਨੂੰ ਪੰਜਾਬੀਆਂ ਨੇ ਬਣਾਇਆ, ਤੁਹਾਨੂੰ ਸਭ ਕੁਝ ਪੰਜਾਬੀਆਂ ਨੇ ਦਿੱਤਾ, punjabi ਮਾਂ ਬੋਲੀ ਨੇ ਤੁਹਾਡੇ ਘਰ ਭਰੇ, punjabi ਨੇ ਤੁਹਾਨੂੰ ਇੱਥੇ ਤੱਕ ਪਹੁੰਚਾਇਆ, ਲੋਕਾਂ ਦੇ ਵਿੱਚ ਪ੍ਰਚਾਰਿਆ, ਲੋਕਾਂ ਦੇ ਵਿੱਚ ਗੁਰਦਾਸ ਮਾਨ ਬਣਾਇਆ, ਤੇ ਉਸੇ punjabi ਬੋਲੀ ਨੂੰ ਤੁਸੀਂ ਪਛਾਣ ਕਰਤਾ। ਉਹਦੇ ਬਾਰੇ ਬੋਲਣ ਦੇ ਵਿੱਚ ਤੁਹਾਡੇ ਕੋਲੋਂ ਗਲਤੀ ਹੋ ਗਈ ਤੇ ਫਿਰ ਉਸ ਗਲਤੀ ਦੇ ਉੱਤੇ ਗਲਤੀ ਹੋ ਗਈ ਜਦੋਂ ਗੱਲ ਬੱਤੀ ਵਾਲੀ ਕੀਤੀ ਤੁਸੀਂ। ਇਹ ਪੰਜਾਬ ਹੈ ਮਾਨ ਸਾਹਿਬ, ਸਾਡੇ ਨਾਲੋਂ ਵੱਧ ਕੇ ਤੁਸੀਂ ਜਾਣਦੇ ਹੋ ਪੰਜਾਬ ਨੂੰ, ਸਾਡੇ ਨਾਲੋਂ ਵੱਧ ਕੇ ਸਮਾਂ ਹੰਢਾਇਆ ਪੰਜਾਬ ਨੂੰ। ਇੱਥੇ ਝੁੱਕ ਕੇ ਆਏ ਨੂੰ ਸਭ ਕੁਝ ਮਿਲਦਾ, ਚੜ੍ਹ ਕੇ ਆਏ ਨੂੰ ਨਹੀਂ। ਪਤਾ ਨਹੀਂ ਕਿਉਂ ਤੁਹਾਡੀ ਮੱਤ ਤੇ ਪਰਦਾ ਪੈ ਗਿਆ ਜਾਂ ਤੁਸੀਂ ਕਿਉਂ ਇਹ ਇਦਾਂ ਬੋਲਣਾ ਜ਼ਰੂਰੀ ਸਮਝਿਆ, ਜਦੋਂ ਕਿ ਉਸ ਗਲਤੀ ਦੀ ਪਹਿਲ ਦੇ ਆਧਾਰ ਤੇ ਮਾਫੀ ਮੰਗ ਲੈਣੀ ਚਾਹੀਦੀ ਸੀ ਤੇ ਉਸ ਗਲਤੀ ਨੂੰ ਉੱਥੇ ਹੀ ਸਮੇਟ ਦੇਣਾ ਚਾਹੀਦਾ। ਤੁਸੀਂ ਗਲਤੀ ਦੇ ਉੱਤੇ ਗਲਤੀ ਕੀਤੀ। ਕ੍ਰਿਟਿਸਿਜ਼ਮ ਹਿੱਸਾ ਹੁੰਦਾ ਫੇਮ ਦਾ ਮਾਨ ਸਾਹਿਬ। ਤੁਸੀਂ ਬਹੁਤ ਫੇਮ ਹੰਢਾਈ ਹੈ, ਤੁਹਾਨੂੰ ਲੋਕਾਂ ਨੇ ਬਹੁਤ ਮਨਾਂ ਮੋਹੀ ਪਿਆਰ ਦਿੱਤਾ, ਤੁਹਾਨੂੰ ਬਾਬੇ ਬੋਹੜ ਤੱਕ ਦਾ ਰੁਤਬਾ ਦਿੱਤਾ ਲੋਕਾਂ ਨੇ, ਉਹਨਾਂ ਲੋਕਾਂ ਨੂੰ ਹੀ ਬੱਤੀਆਂ ਬਣਾ ਕੇ ਸੁਣਾਤੀਆਂ। ਤੁਹਾਨੂੰ ਸ਼ਾਇਦ ਉਸ ਗਲਤੀ ਨੂੰ ਉੱਥੇ ਹੀ ਉਸੇ ਸਟੇਜ ਤੇ ਹੀ ਮੰਨ ਲੈਣਾ ਚਾਹੀਦਾ ਸੀ, ਪਰ ਤੁਸੀਂ ਗਲਤੀ ਦੇ ਉੱਤੇ ਗਲਤੀ ਕੀਤੀ, ਰਿਟੈਲੀਏਟ ਕੀਤਾ। ਤੇ ਪੰਜਾਬੀਆਂ ਦੇ ਨਾਲ ਰਿਟੈਲੀਏਸ਼ਨ ਦਾ ਮਤਲਬ ਇਹ ਹੁੰਦਾ ਹੈ ਕਿ ਪੰਜਾਬੀਆਂ ਦੇ ਨਾਲ ਵੈਰ ਕਮਾਉਣਾ। ਇਸ ਕਰਕੇ ਬਹੁਤ ਸਮਾਂ ਲਾ ਦਿੱਤਾ ਇਸ ਮਾਫੀ ਨੂੰ। ਇਹ ਦਰਾਰਾਂ ਜੁੜ ਤੇ ਸਕਦੀਆਂ ਨੇ ਪਰ ਭਰ ਨਹੀਂ ਸਕਦੀਆਂ ਮਾਨ ਸਾਹਿਬ। ਕ੍ਰਿਟਿਸਿਜ਼ਮ ਨੂੰ ਸਹਿਣਾ ਸਿੱਖ ਲਓ। ਸਾਰੀ ਉਮਰ ਤੁਸੀਂ ਫੇਮ ਹੰਢਾਈ ਹੈ। ਹੋਰ ਵੀ ਜਿੰਨੇ ਨੇ ਕਈ ਸਿਆਸਤ ਦੇ ਵਿੱਚ ਹੁਣ ਇਦਾਂ ਦੇ ਲੀਡਰ ਨੇ ਜਿਹੜਾ ਕੁਝ ਵੀ ਕੋਈ ਬੋਲਦਾ ਤੇ ਉਹਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟੀ ਜਾਂਦੇ ਜੀ। ਯਾਰ, ਕ੍ਰਿਟਿਸਿਜ਼ਮ ਹਿੱਸਾ ਹੁੰਦਾ, ਜੇ ਚੰਗਿਆਈ ਹੈ ਤੇ ਉਹਦੇ ਨਾਲ ਬੁਰਿਆਈ ਵੀ ਹੋਣੀ ਹੈ। ਜੇ ਲੋਕ ਤੁਹਾਨੂੰ ਚੰਗਾ ਕਹਿੰਦੇ ਆ ਤੇ ਕਿਤੇ ਨਾ ਕਿਤੇ ਲੋਕਾਂ ਨੇ ਤੁਹਾਨੂੰ ਬੁਰਾ ਵੀ ਕਹਿਣਾ। ਇਹ ਕਰਕੇ ਥੋੜ੍ਹੇ ਜਿਹੇ ਅਕਲ ਨੂੰ ਹੱਥ ਮਾਰੋ ਬਾਈ।